ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਚੀਮਾ ਖੁੱਡੀ ਵਿੱਚ ਵੈਟਰਨਜ਼ ਵੈਲਫੇਅਰ ਆਰਗੇਨਾਈਜੇਸ਼ਨ ਗੁਰਦਾਸਪੁਰ ਵੱਲੋਂ ਕਾਰਗਿੱਲ ਵਿਜੇ ਦਿਵਸ ਦੀ ਸਿਲਵਰ ਜੁਬਲੀ ਮਨਾਈ ਗਈ। ਸ਼ਹੀਦਾਂ ਦੇ ਪਰਿਵਾਰਾਂ ਅਤੇ ਧਰਮੀ ਫੌਜੀਆਂ ਨੂੰ ਸਨਮਾਨਿਤ ਕੀਤਾ ਗਿਆ। ਵੇਖੋ Apj news Punjab ਦੀ ਵਿਸ਼ੇਸ਼ ਰਿਪੋਰਟ।
ਸੋ ਕਿਉ ਟਲ ਵਿਸਰੀਐ ਸਹਿ ਸੁਭਾਏ।
ਕਰਨਾ ਸੱਚੇ ਪਾਤਸ਼ਾਹ ਜੀ। ਦਾਤਾਰ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ। ਅੱਜ ਕਾਰਗਿੱਲ ਦੀ ਜੋ 1999 ਦੇ ਵਿੱਚ ਪਾਕਿਸਤਾਨ ਦੇ ਨਾਲ ਲੜਾਈ ਹੋਈ ਸੀ ਸੱਚੇ ਪਾਤਸ਼ਾਹ ਜੀ, ਅੱਠ ਸਿੱਖ ਤੇ ਹੋਰ ਬੈਟਾਲਨਾਂ ਵੱਲੋਂ ਸੱਚੇ ਪਾਤਸ਼ਾਹ ਜੀ ਉਸ ਜੰਗ ਵਿੱਚ ਹਿੱਸਾ ਲਿਆ ਗਿਆ ਹੈ। ਤੇ ਇਹਨਾਂ ਦੇ ਸਮੂਹ ਸ਼ਹੀਦਾਂ ਨੂੰ ਯਾਦ ਕਰਦਿਆਂ ਉਹਨਾਂ ਦੇ ਪਰਿਵਾਰਾਂ ਨੂੰ ਸਨਮਾਨਿਤ ਕਰਨਾ ਹੈ ਸੱਚੇ ਪਾਤਸ਼ਾਹ ਜੀ। ਜੋ ਯੋਧਿਆਂ ਨੇ ਲੜਾਈਆਂ ਲੜੀਆਂ ਨੇ, ਅੱਜ ਜੀਵਤ ਨੇ ਸੱਚੇ ਪਾਤਸ਼ਾਹ, ਉਹਨਾਂ ਨੂੰ ਸਨਮਾਨਿਤ ਕਰਨਾ ਹੈ ਆਪ ਜੀ ਦੀ ਕਿਰਪਾ ਦੇ ਨਾਲ। 62, 65 ਤੇ 1971 ਦੀਆਂ ਲੜਾਈਆਂ ਵਿੱਚ ਜੋ ਯੋਧਿਆਂ ਨੇ ਹਿੱਸੇ ਲਏ ਸੱਚੇ ਪਾਤਸ਼ਾਹ, ਉਹਨਾਂ ਨੂੰ ਸਨਮਾਨਿਤ ਕਰਨਾ ਹੈ ਆਪ ਜੀ ਦੀ ਕਿਰਪਾ ਦੇ ਨਾਲ। ਸੱਚੇ ਪਾਤਸ਼ਾਹ ਜੀ, ਆਪ ਕਿਰਪਾ ਕਰੋ। ਇਸ ਵੇਲੇ ਸੱਚੇ ਪਾਤਸ਼ਾਹ ਜੀ ਅਰਦਾਸ ਬੇਨਤੀ ਪ੍ਰਵਾਨ ਕਰਨੀ ਸੱਚੇ ਪਾਤਸ਼ਾਹ। ਇਹਨਾਂ ਪ੍ਰੋਗਰਾਮਾਂ ਨੂੰ ਸਨਮੁਖ ਰੱਖਦਿਆਂ ਗਰੁੱਪ ਵੱਲੋਂ ਕੜਾਹ ਪ੍ਰਸਾਦ ਦੀ ਦੇਗ ਸੱਜ ਕੇ ਹਾਜ਼ਰ ਸੱਚੇ ਪਾਤਸ਼ਾਹ ਜੀਓ। ਦੇਗ ਤਿਆਰ ਕਰਦਿਆਂ ਏਕ ਨਹੀਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਦਰ ਆਈ ਦੇਗ ਨੂੰ ਭੋਗ ਲਾਓ, ਭੋਗ ਲੱਗਿਆ ਪ੍ਰਸਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਦਿਓ ਸੱਚੇ ਪਾਤਸ਼ਾਹ ਜੀਓ। ਕਿਰਪਾ ਕਰੋ, ਆਪ ਜੀ ਦੇ ਅਲਾਏ ਸਨਮੁਖ ਮੁਖ ਵਾਕ ਵਿੱਚ।
ਭੁੱਲੇ ਭਟਕਿਆਂ ਨੂੰ ਰਸਤਾ ਦੱਸਦਾ ਏ, ਕਦੇ ਅਸਲ ਨਿਸ਼ਾਨੇ ਨਹੀਂ ਭੁੱਲ ਸਕਦਾ, ਕਦੇ ਬੁਰੇ ਦੇ ਕੋਲ ਨਾ ਵਸਦਾ ਏ।
ਭਾਰਤ ਵਾਸੀਓ ਦਾ ਧਰਮ ਬਚਾਉਣ ਖਾਤਰ, ਬਚਾਉਣ ਖਾਤਰ, ਹਾਂ ਬਚਾਉਣ ਕੇ ਵਾਰੇ ਨੇ ਖਾਲਸੇ ਨੇ, ਆਏ ਤੀਰ ਕੋਈ ਹੋਰ ਕੋਈ ਮਾਰ ਸਕਿਆ।
ਪਦਮਾਂ ਦੇ
ਨੀ ਕਾਹਲੀ ਅੜਿਆ, ਪਲ ਦੀ ਪਲ ਖਲੋਵੀਂ, ਖੁਸ਼ਬੂਆਂ ਦੇ ਟੋਏ ਖਾਤਰ ਅਸੀਂ ਜਾਨ।
ਬੰਦ ਬੰਦ ਕਟਵਾ ਕੇ ਹੱਸਿਆ ਏ, ਕਦੇ ਨੱਸਿਆ ਨਹੀਂ ਏ ਹੁੰਦੇ ਜੰਗ ਵਿੱਚੋਂ,
ਉਹ ਝੰਡਾ ਸੜ ਕੇ ਤੇ ਆਰੇ ਦੇ ਨਾਲ ਚਿਰਕੇ, ਭਾਂਬੜ ਜ਼ੁਲਮਾਂ ਦੇ ਇਹੋ ਹੀ ਠਾਲ।
ਤੇ ਜਿੰਨੇ ਵੀ ਸਾਡੇ ਸਾਬਕਾ ਫੌਜੀ ਇੱਥੇ ਪਹੁੰਚੇ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਥੇ ਫਤਿਹ ਸਾਂਝੀ ਕਰਨੀ ਆ, ਉੱਥੇ ਮੈਂ ਤੁਹਾਡੇ ਵੀਰ ਸਰਦਾਰ ਜਸਵਿੰਦਰ ਸਿੰਘ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਦੇਰ ਰਾਤ ਟੈਲੀਫੋਨ ਕਰਕੇ।
ਕਰੇ ਦੀ ਜਿਹੜੀ ਭਾਈ ਬਲਦੇਵ ਸਿੰਘ ਜੀ, ਕੌਮੀ ਪ੍ਰਧਾਨ 1984 ਵੈਲਫੇਅਰ ਸੁਸਾਇਟੀ ਵਾਲਿਆਂ ਵੱਲੋਂ ਕਹੀ ਸੀ। ਇਹ ਐਕਚੁਅਲੀ ਜਿਹੜਾ ਸਾਡੇ ਨਾਲ ਵਿਤਕਰਾ ਸ਼ੁਰੂ ਹੋਇਆ ਹੈ, ਇਹ ਅੱਜ ਤੋਂ 75 76 ਸਾਲ ਪਹਿਲਾਂ ਜਦੋਂ ਅਸੀਂ ਆਜ਼ਾਦ ਫਿਜ਼ਾਵਾਂ ਵਿੱਚ ਆਜ਼ਾਦੀ ਮੰਨਣ ਦੇ ਰੌਂ ਵਿੱਚ ਸੀ, ਉਦੋਂ ਹੀ ਸ਼ੁਰੂ ਹੋਇਆ ਸੀ, ਜਦੋਂ ਉਸ ਵੇਲੇ ਦੇ ਗਵਰਨਰ ਚੰਦੂ ਰਾਮ ਤ੍ਰਿਵੇਦੀ ਨੇ।
ਸ਼ਹੀਦ ਹੋ ਜਾਣਾ ਬਹੁਤ ਵੱਡਾ ਮਾਣ ਹੈ। ਗੁਰੂਆਂ ਤੋਂ ਪ੍ਰਾਪਤ ਹੋਈ ਇਹ ਸਿੱਖਿਆ ਦੇ ਕਰਕੇ ਅੱਜ ਤੱਕ ਇਹ ਐਵੇਂ ਹੀ ਚੱਲਦਾ ਆ ਰਿਹਾ ਹੈ। ਜਿੱਥੇ ਭਾਰਤ ਦੀ ਫੌਜ ਵਿੱਚ ਬਹੁਤ ਵੱਡਾ ਯੋਗਦਾਨ ਹੈ।
ਵਿੱਚ ਹੀ ਇੱਥੇ ਜੋ ਸਿਆਸਤੀ ਲੋਕ 75 ਸਾਲ ਤੋਂ ਕਾਬਜ ਹੋ ਕੇ ਬੈਠੇ ਸੀ, ਇਸ ਆਰਗੇਨਾਈਜੇਸ਼ਨ ਦੇ ਯੋਧਿਆਂ ਨੇ ਉਹਨਾਂ ਨੂੰ ਭਾਜੜਾਂ ਪਾ ਦਿੱਤੀਆਂ ਤੇ ਉਹਨਾਂ ਨੂੰ ਜੋ ਬੀਜੇਪੀ ਆ, ਉਹਦੇ ਵਿੱਚ ਦਾਖਲਾ ਲੈਣਾ ਪਿਆ।
ਤਾਂ ਜੋ ਜੋ ਸਨਮਾਨ ਦੀ ਫੋਟੋ ਹੈ, ਫੋਟੋ ਕੀਤੀ ਜਾ ਸਕੇ।
ਇਹ ਇੱਕ ਸਤਿਕਾਰਯੋਗ
ਪਹਿਲਾਂ ਹੀ ਸੂਰਬੀਰ ਦੀ ਸ਼ਹਾਦਤ ਹੋਈ ਹੈ, ਸ਼ਹੀਦ ਗੁਰਪ੍ਰੀਤ ਸਿੰਘ ਪਿੰਡ ਭੈਣੀ, ਜਿਸ ਨੇ ਦੇਸ਼ ਦੀ ਸੇਵਾ ਕਰਦਿਆਂ ਜੋ ਆਪਣੀ ਜਾਨ ਕੌਮ ਦੇ ਲੇਖੇ ਮਾਨ ਸਨਮਾਨ ਲੈਣ ਜੀ। ਉਸ ਤੋਂ ਬਾਅਦ ਭਾਈ ਹੀਰਾ ਸਿੰਘ ਜੀ ਔਲਖ। ਉਸ ਤੋਂ ਬਾਅਦ ਬੇਨਤੀ ਕਰਦੇ ਹਾਂ ਇਸ ਤੋਂ ਬਾਅਦ ਪਿੰਡ ਬਗੋਲ ਤੋਂ, ਪਿੰਡ ਵੀਰਾ ਬੱਜੂ ਤੋਂ ਸ਼ਹੀਦ ਹਰਜੀਤ ਦਾ ਫਰਜ਼ ਹੈ। ਜੋ ਯਾਦਗਾਰੀ ਗੇਟ, ਸਕੂਲ ਜਾਂ ਕੋਈ ਇਹੋ ਜਿਹੀਆਂ ਸੰਸਥਾਵਾਂ ਬਣਦੀਆਂ। ਇਸ ਤੋਂ ਬਾਅਦ ਸਰਦਾਰ ਪ੍ਰਗਨ ਸਿੰਘ ਜੀ ਪਿੰਡ ਮੀਕੇ, ਸਰਦਾਰ ਪ੍ਰਗਨ ਸਿੰਘ ਪਿੰਡ ਮੀਕੇ ਤੋਂ। ਇਸ ਤੋਂ ਬਾਅਦ ਸਰਦਾਰ ਸੰਤੋਖ ਸਿੰਘ ਜੀ ਹਰਚੋਵਾਲ, ਸਿੰਘ ਜੀ ਹਰਚੋਵਾਲ।
ਉਸ ਤੋਂ ਬਾਅਦ ਬੇਨਤੀ ਕਰਦੇ ਹਾਂ ਸਰਦਾਰ ਬਲਕਾਰ ਸਿੰਘ ਜੀ। ਉਸ ਤੋਂ ਬਾਅਦ ਬੇਨਤੀ ਕਰਦੇ ਹਾਂ ਕੌਮੀ, ਉਹ ਵੀ ਆ ਕੇ ਆਪਣਾ। ਉਸ ਤੋਂ ਬਾਅਦ ਬੇਨਤੀ ਕਰਦੇ ਹਾਂ ਸਰਦਾਰ ਪਹੁੰਚਿਆ ਜੀ ਇੱਥੇ। ਅੰਗ ਹੈ, ਬਾਂਹ ਹੈ, ਉਹ ਇੱਕ ਕੱਛ ਵਿੱਚ ਲੈ ਕੇ 6 ਕਿਲੋਮੀਟਰ ਤੱਕ ਸਫ਼ਰ ਕੀਤਾ ਤੇ ਦਿਲ ਨਹੀਂ ਛੱਡਿਆ ਤੇ ਦੂਸਰੇ ਬਹਾਦਰ ਯੋਧਿਆਂ ਨੂੰ ਵੀ ਹੌਸਲਾ ਦਿੱਤਾ। ਤੇ ਵੇਖ ਲਓ ਕਿੰਨਾ ਹੌਸਲਾ ਹੈ ਕਿ ਮੈਂ ਇਸ ਸਮਾਗਮ ਦਾ ਹਿੱਸਾ ਜ਼ਰੂਰ ਬਣਨਾ ਹੈ। ਆਪ ਸਪੈਸ਼ਲ ਤੌਰ ਤੇ ਕਹਿ ਕੇ ਆਏ ਨੇ ਤੇ ਮੈਂ ਜ਼ਰੂਰ ਪਹੁੰਚਣਾ ਹੈ। ਦਾ ਹਿੱਸਾ ਬਣੇ ਸਨ ਸਰਦਾਰ ਗੁਰਮੀਤ ਸਿੰਘ ਜੀ ਬੁੱਟਰ। ਉਸ ਤੋਂ ਬਾਅਦ
ਸਾਰੇ ਸਤਿਕਾਰਯੋਗ।
ਬੇਨਤੀ ਕਰਦੇ ਹਾਂ ਕਿ ਜੋ ਸੰਸਥਾ ਦੇ ਨਾਲ ਸਾਰੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਧਰਮਿੰਦਰ ਸਿੰਘ ਹਰਚੋਵਾਲ, PRO Punjab, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ। ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਇਸ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਵੱਲੋਂ ਹਰ ਸਾਲ 65, 71, 1999 ਔਰ ਹੋਰ ਵੀ ਕੋਈ ਸ਼ਹੀਦੀ, ਜਿਵੇਂ CICD ਦੇ ਵਿੱਚ ਜਾਂ ਜਿਹੜੇ ਸਾਡੇ ਧਰਮੀ ਫੌਜੀ, ਅਣਗੌਲੇ ਧਰਮੀ ਫੌਜੀ, ਉਹਨਾਂ ਦੇ ਮਾਣ ਸਤਿਕਾਰ ਵਾਸਤੇ ਇਹ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਹਰ ਸਾਲ ਕਾਰਗਿੱਲ ਵਿਜੇ ਦਿਵਸ ਤੇ ਇਹਨਾਂ ਨੂੰ ਸਨਮਾਨ ਕਰਦੀ ਹੈ, ਸ਼ਹੀਦਾਂ ਦੇ ਪਰਿਵਾਰਾਂ ਨੂੰ ਸਨਮਾਨ ਕਰਦੀ ਹੈ। ਇਸੇ ਕੜੀ ਤਹਿਤ ਅੱਜ ਪਿੰਡ ਚੀਮਾ ਖੁੱਡੀ ਕੌਮੀ ਸ਼ਹੀਦ ਭਾਈ ਜੁਗਰਾਜ ਸਿੰਘ ਤੂਫਾਨ ਦੇ ਯਾਦਗਾਰ ਦੇ ਨਾਲ ਗੁਰਦੁਆਰਾ ਦੁੱਖ ਭੰਜਨ ਸਾਹਿਬ ਵਿਖੇ ਇਸੇ ਕੜੀ ਨੂੰ ਅੱਗੇ ਲਿਜਾਣ ਵਾਸਤੇ ਇਹਨਾਂ ਦਾ ਸ਼ਹੀਦਾਂ ਦਾ ਸਨਮਾਨ, ਲੜਾਕੂ ਯੋਧਿਆਂ ਦਾ ਸਨਮਾਨ ਔਰ ਧਰਮੀ ਫੌਜਾਂ ਦਾ ਸਨਮਾਨ ਕੀਤਾ ਗਿਆ ਹੈ। ਸੋ ਇਲਾਕੇ ਦੇ ਹਰ ਸਾਬਕਾ ਸੈਨਿਕ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਬਹੁਤ ਹੀ ਤਨਦੇਹੀ ਨਾਲ ਆਪਣੇ ਕੀਮਤੀ ਸਮੇਂ ਚੋਂ, ਰੁਝੇਵਿਆਂ ਚੋਂ ਟਾਈਮ ਕੱਢ ਕੇ ਇੱਥੇ ਪਹੁੰਚੇ ਨੇ। ਔਰ ਖਾਸ ਧੰਨਵਾਦ ਸੋਸ਼ਲ ਮੀਡੀਆ ਜਿਹੜੇ ਸਾਨੂੰ ਕਵਰ ਕਰਨ ਆਏ ਨੇ ਔਰ ਹੋਰ ਵੀ ਸ਼ਾਸਨ ਪ੍ਰਸ਼ਾਸਨ ਜਿਨ੍ਹਾਂ ਨੇ ਸਾਨੂੰ ਇਸ ਪ੍ਰੋਗਰਾਮ ਵਿੱਚ ਬਹੁਤ ਯੋਗਦਾਨ ਦਿੱਤਾ ਹੈ। ਔਰ ਸਭ ਤੋਂ ਵੱਡਾ ਯੋਗਦਾਨ ਮੇਰੀ ਇਸ ਟੀਮ, ਗੁਰਦਾਸਪੁਰ ਟੀਮ, ਬਟਾਲਾ ਤਹਿਸੀਲ, ਗੁਰਦਾਸਪੁਰ ਤਹਿਸੀਲ, ਜਿਨ੍ਹਾਂ ਦੇ ਅਹੁਦੇਦਾਰਾਂ ਨੇ ਦਰਜਾ ਬਦਰਜਾ ਦਿਨ ਰਾਤ ਇੱਕ ਕਰਕੇ ਇਸ ਕੰਮ ਨੂੰ ਸਿਰੇ ਚਾੜ੍ਹਿਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੈਟਰਨਸ ਵੈਲਫੇਅਰ ਆਰਗੇਨਾਈਜੇਸ਼ਨ ਜ਼ਿਲ੍ਹਾ ਗੁਰਦਾਸਪੁਰ ਦੀ ਟੀਮ, ਪੰਜਾਬ PRO captain Dharmendra Singh ਜੋ ਜ਼ਿਲ੍ਹਾ ਪ੍ਰਧਾਨ ਨੇ, ਇਹਨਾਂ ਦੀ ਟੀਮ ਦੇ ਉਪਰਾਲਾ ਸਦਕਾ ਜੋ 25ਵਾਂ ਕਾਰਗਿਲ ਦਿਵਸ ਮਨਾਇਆ ਗਿਆ ਇੱਥੇ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਕਿ ਜੋ ਦੇਸ਼ ਤੇ ਕੌਮ ਦੇ ਸ਼ਹੀਦ ਹੁੰਦੇ ਨੇ ਦੇਸ਼ ਵਾਸਤੇ, ਉਹ ਦੇਸ਼ ਦੇ ਸਰਮਾਇਆ ਹੁੰਦੇ ਨੇ। ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਲੀ ਆਰਗੇਨਾਈਜੇਸ਼ਨ ਜੋ ਕਿ ਪਿਛਲੇ 5 ਸਾਲਾਂ ਤੋਂ ਕਾਰਗਿਲ ਸ਼ਹੀਦ ਔਰ 84 ਦੇ ਜੋ ਧਰਮੀ ਫੌਜੀ ਸੀ ਔਰ 65, 61, 72 ਦੇ ਜੋ ਸ਼ਹੀਦ ਹੈ, ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ ਇੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਿੰਡ ਚੀਮਾ ਖੁੱਡੀ ਵਿਖੇ। ਤੇ ਜਿੰਨਾ ਚਿਰ ਜਿਉਂਦੇ ਰਵਾਂਗੇ, ਇਸੇ ਤਰ੍ਹਾਂ ਹੀ ਦੇਸ਼ ਤੇ ਕੌਮ ਵਾਸਤੇ ਸੰਘਰਸ਼ ਕਰਦੇ ਰਵਾਂਗੇ, ਭ੍ਰਿਸ਼ਟਾਚਾਰ ਨੂੰ ਮਿਟਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।